ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹਮਦਰਦ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ ਹਾਂ। ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਜੋ ਬੇ.ਅਦਬੀ ਮਾਮਲੇ ਅਤੇ Ram Rahim ਦੇ ਨਾਲ ਜੁੜੀ ਹੋਈ ਹੈ। ਬਾਰ-ਬਾਰ ਪੈਰੋਲ ਤੇ ਆਉਣ ਵਾਲੇ ਗੁਰਮੀਤ Ram Rahim ਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਅਦਾਲਤ ਨੇ ਵੱਡਾ ਝਟਕਾ ਦਿੱਤਾ Ram Rahim ਨੂੰ ਅਤੇ ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬੇ.ਅਦਬੀ ਮਾਮਲੇ ਦੀ ਜਿਹੜੀ ਜਾਂਚ ਹੈ ਉਹ ਦੁਬਾਰਾ ਤੋਂ ਸ਼ੁਰੂ ਕੀਤੀ ਜਾ ਸਕਦੀ ਹੈ। ਅੱਜ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਸੁਣਾਇਆ ਗਿਆ ਤੇ ਨਾਲ ਹੀ ਪੰਜਾਬ ਸਰਕਾਰ ਤੋਂ 3 ਹਫ਼ਤਿਆਂ ਦੇ ਵਿੱਚ ਵਿੱਚ ਜਵਾਬ ਤਲਬ ਕੀਤਾ ਗਿਆ ਤੇ ਹੁਣ 18 ਮਾਰਚ ਦੀ ਤਰੀਕ ਤੈਅ ਕੀਤੀ ਗਈ ਹੈ ਜਦੋਂ ਇਸ ਮਾਮਲੇ ਤੇ ਮੁੜ ਸੁਣਵਾਈ ਹੋਵੇਗੀ। ਹੁਣ ਤੁਹਾਨੂੰ ਪੂਰੀ ਡਿਟੇਲ ਅਤੇ ਸਿਲਸਿਲੇਵਾਰ ਦੱਸਾਂਗੇ ਕਿ ਅੱਜ ਉਹ ਅਦਾਲਤ ਦੇ ਵਿੱਚ ਹੋਇਆ ਤੇ ਕਿਵੇਂ ਜਿਹੜਾ ਕੀ ਹੈ Ram Rahim ਨੂੰ ਝਟਕਾ ਦਿੰਦਿਆਂ ਹੋਇਆਂ ਪੰਜਾਬ ਸਰਕਾਰ ਤੋਂ 3 ਹਫ਼ਤਿਆਂ ਦੇ ਵਿੱਚ ਜਵਾਬ ਜਿਹੜਾ ਕਿ ਮੰਗਿਆ ਗਿਆ ਹੈ ਸੁਪਰੀਮ ਕੋਰਟ ਦੇ ਵੱਲੋਂ। ਦਰਅਸਲ ਜਿਹੜਾ ਕਿ ਮਾਮਲਾ 2015 ਦਾ ਦੱਸਿਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਜਿਹੜਾ ਕੀ ਹੈ ਪੰਜਾਬ ਸਰਕਾਰ ਦੀ ਪਟੀਸ਼ਨ ਤੇ ਪਿਛਲੀ ਸੁਣਵਾਈ ਦੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਉਕਤ ਹੁਕਮ ਤੇ ਰੋਕ ਲਗਾ ਦਿੱਤੀ ਸੀ, ਜਿਸ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦੀ ਬੇਅਦਬੀ 2015 ਦੇ ਮਾਮਲੇ ਦੇ ਵਿੱਚ ਗੁਰਮੀਤ Ram Rahim ਦੇ ਵਿਰੁੱਧ ਮੁਕੱਦਮੇ ਤੇ ਰੋਕ ਲਗਾਈ ਗਈ ਸੀ। ਇਹ ਜਿਹੜਾ ਕੀ ਹੈ ਹੁਕਮ ਹਾਈ ਕੋਰਟ ਦੇ ਵੱਲੋਂ ਸੁਣਾਇਆ ਗਿਆ ਸੀ, ਜਿਸ ਨੂੰ ਹੁਣ ਸੁਪਰੀਮ ਕੋਰਟ ਦੇ ਵੱਲੋਂ ਝਟਕਾ ਦਿੰਦਿਆਂ ਹੋਇਆਂ ਉਸ ਹੁਕਮ ਨੂੰ ਰੱਦ ਕਰ ਦਿੱਤਾ ਗਿਆ ਹੈ ਅਤੇ ਨਾਲ ਹੀ Ram Rahim ਦੇ ਵਕੀਲਾਂ ਨੇ ਅਦਾਲਤ ਦੇ ਵਿੱਚ ਦੱਸਿਆ ਕਿ ਪੰਜਾਬ ਰਾਜ ਨੇ ਇਹ ਮਾਮਲੇ ਦੀ ਜਾਂਚ ਸੀਬੀਆਈ ਨੂੰ ਭੇਜੀ ਸੀ। ਸੀਬੀਆਈ ਇਸ ਦੀ ਜਾਂਚ ਕਰ ਰਹੀ ਸੀ ਕਿ ਅਚਾਨਕ 2 ਸਾਲ ਬਾਅਦ ਸੀਬੀਆਈ ਦੀ ਸਹਿਮਤੀ ਵਾਪਸ ਲੈ ਲਈ ਜਾਂਦੀ ਹੈ ਅਤੇ ਇਸ ਦਾ ਕੋਈ ਵੀ ਨਤੀਜਾ ਨਹੀਂ ਨਿਕਲ ਸਕਿਆ। ਸੀਬੀਆਈ ਨੇ ਅੱਗੇ ਵੱਧ ਕੇ ਜਿਹੜੀ ਕਲੋਜ਼ਰ ਰਿਪੋਰਟ ਦਾਇਰ ਕਰ ਦਿੱਤੀ, ਜਿਸ ਤੇ ਉਸਨੇ ਕਿਹਾ ਕਿ ਉਹ ਆਪਣੀ ਜਾਂਚ ਤੋਂ ਨਾਖੁਸ਼ ਹੈ, ਜਿਸ ਤੋਂ ਬਾਅਦ ਪੰਜਾਬ ਪੁਲਿਸ ਨੇ ਇਸ ਦੀ ਜਾਂਚ ਦੀ ਜਿਹੜੀ ਹੈ ਉਹ ਸ਼ੁਰੂ ਕੀਤੀ ਸੀ, ਜਿਸ ਤੋਂ ਬਾਅਦ ਪੰਜਾਬ ਸਰਕਾਰ ਦੇ ਅਧਿਕਾਰੀਆਂ ਨੇ ਕਿਹਾ ਕਿ ਇਹ ਮੁਕੱਦਮੇਬਾਜ਼ੀ ਦਾ ਤੀਸਰਾ ਦੌਰ ਹੈ, ਜਿਸ ਨੂੰ ਸੀਬੀਆਈ ਨੇ ਨਹੀਂ ਸਗੋਂ ਸੂਬਾ ਪੁਲਿਸ ਦੇ ਦੋਸ਼ੀ ਵਜੋਂ ਪੇਸ਼ ਕੀਤਾ ਹੈ। ਸੋ ਪੂਰਾ ਮਾਮਲਾ ਜਿਹੜਾ ਕੀ ਹੈ 2015 ਨਾਲ ਜੁੜਿਆ ਹੋਇਆ ਹੈ ਤੇ 2015 ਉਹ ਤਰੀਕ ਜੂਨ ਦਾ ਮਹੀਨਾ ਫਰੀਦਕੋਟ ਦੇ ਪਿੰਡ ਬੁਰਜ ਜਵਾਹਰ ਸਿੰਘ ਵਾਲਾ ਦੇ ਇੱਕ ਗੁਰਦੁਆਰਾ ਸਾਹਿਬ ਤੋਂ ਪਾਵਨ ਸਰੂਪ ਚੋਰੀ ਹੋਏ ਸੀ, ਜਿਸ ਤੋਂ ਬਾਅਦ ਸਤੰਬਰ ਦੇ ਵਿੱਚ ਫਰੀਦਕੋਟ ਦੇ ਜਵਾਹਰ ਸਿੰਘ ਵਾਲਾ ਅਤੇ ਬਰਗਾੜੀ ਪਿੰਡਾਂ ਦੇ ਵਿੱਚ ਪਾਵਨ ਗ੍ਰੰਥ ਦੀ ਜਿਹੜੀ ਕਿ ਅਪਮਾਨਜਨਕ ਹੱਥਾਂ ਦੇ ਨਾਲ ਬਣਾਏ ਪੋਸਟਰ ਵੀ ਲਗਾਏ ਗਏ। ਉਸੇ ਸਾਲ ਅਕਤੂਬਰ ਦੇ ਵਿੱਚ ਬਰਗਾੜੀ ਦੇ ਇੱਕ ਗੁਰਦੁਆਰਾ ਸਾਹਿਬ ਦੇ ਨੇੜੇ ਪਾਵਨ ਸਰੂਪ ਦੇ ਜਿਹੜੇ ਅੰਗ ਹੈ ਉਹ ਅਖੰਡਿਤ ਹੋਏ ਮਿਲੇ ਸੀ, ਜਿਸ ਤੋਂ ਬਾਅਦ ਹਾਲਾਤ ਅਜਿਹੇ ਹੋ ਗਏ ਕਿ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਰੋਸ ਪ੍ਰਦਰਸ਼ਨ ਹੋਣ ਲੱਗੇ। ਪੰਜਾਬ ਦੇ ਵਿੱਚ ਸਮਾਜਿਕ ਅਤੇ ਰਾਜਨੀਤਿਕ ਸ਼ਖਸੀਆਂ ਜਿਹੜੀ ਅਸ਼ਾਂਤੀ ਹੈ ਉਹ ਲਗਾਤਾਰ ਵੱਧ ਗਈ ਅਤੇ ਉਸ ਸਮੇਂ ਲੋਕਾਂ ਦੇ ਵੱਲੋਂ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਤੇ ਵੱਡੇ ਪੱਧਰ ਦੇ ਉੱਪਰ ਅੰਦੋਲਨ ਵੀ ਹੋਏ ਅਤੇ ਲੋਕਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ, ਜਿਸ ਦੌਰਾਨ ਜਿਹੜਾ ਕੀ ਹੈ ਬਲ ਦਾ ਪ੍ਰਯੋਗ ਵੀ ਕੀਤਾ ਗਿਆ ਸੀ ਤੇ ਉਸ ਸਮੇਂ ਦੋ ਅੰਦੋਲਨਕਾਰੀ ਵੀ ਮਾਰੇ ਗਏ ਸਨ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦੀ ਚੋਰੀ ਅਤੇ ਬੇਅਦਬੀ ਨਾਲ ਸੰਬੰਧਿਤ ਤਿੰਨ ਆਪਸ ਦੇ ਵਿੱਚ ਜੁੜੇ ਮਾਮਲਿਆਂ ਦੇ ਵਿੱਚ ਕੁੱਲ 12 ਲੋਕਾਂ ਨੂੰ ਨਾਮਜ਼ਦ ਕੀਤਾ ਗਿਆ ਸੀ। ਸ਼੍ਰੋਮਣੀ akali dal ਅਤੇ ਭਾਰਤੀ ਜਨਤਾ ਪਾਰਟੀ ਦੀ ਪਿਛਲੀ ਗੱਠਜੋੜ ਸਰਕਾਰ ਨੇ ਨਵੰਬਰ ਦੇ ਵਿੱਚ ਜੋ ਇਸ ਪੂਰੇ ਮਾਮਲੇ ਦੀ ਜਾਂਚ ਹੈ ਉਹ ਸੀਬੀਆਈ ਨੂੰ ਸੌਂਪੀ ਸੀ ਅਤੇ ਸੀਬੀਆਈ ਹਲੇ ਜਾਂਚ ਹੀ ਕਰ ਰਹੀ ਹੁੰਦੀ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਇਸ ਮਾਮਲੇ ਨੂੰ ਲੈ ਕੇ ਹਾਈ ਕੋਰਟ ਦਾ ਰੁਖ ਕੀਤਾ ਜਾਂਦਾ ਤੇ ਹਾਈ ਕੋਰਟ ਦੇ ਵੱਲੋਂ ਉਕਤ ਹੁਕਮਾਂ ਦੇ ਤਹਿਤ ਜਿਹੜੀ ਕੀ ਹੈ ਜਾਂਚ ਦੇ ਉੱਪਰ ਰੋਕ ਲਗਾ ਦਿੱਤੀ ਜਾਂਦੀ ਹੈ। ਪਰ ਹੁਣ ਜਿਹੜਾ ਕਿ ਅੱਜ ਵੱਡਾ ਫੈਸਲਾ ਸੁਣਾਇਆ ਗਿਆ ਸੁਪਰੀਮ ਕੋਰਟ ਦੇ ਵੱਲੋਂ, ਜਿਹੜੇ ਕਿ ਹੁਕਮ ਹਾਈ ਕੋਰਟ ਦੇ ਵੱਲੋਂ ਸੁਣਾਏ ਗਏ ਸੀ ਉਸ ਨੂੰ ਰੱਦ ਕਰ ਦਿੱਤਾ ਗਿਆ ਅਤੇ ਇਹ ਹੁਣ ਮਾਮਲਾ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਵੀ ਬਣਿਆ ਹੋਇਆ, ਕਿਉਂਕਿ ਲਗਾਤਾਰ ਜੋ ਹੈ ਪੰਜਾਬ ਦੇ ਵਿੱਚ ਬੇਅਦਬੀਆਂ ਨੂੰ ਲੈ ਕੇ Sikh ਸੰਗਤਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ ਅਤੇ ਅਜਿਹੇ ਦੇ ਵਿੱਚ 2015 ਦਾ ਮਾਮਲਾ ਉਜਾਗਰ ਹੋਣਾ, ਜਿਸ ਦੀ ਵਜ੍ਹਾ ਕਰਕੇ ਸ਼੍ਰੋਮਣੀ akali dal ਨੂੰ ਵੀ ਕਾਫੀ ਵੱਡਾ ਖਮਿਆਜ਼ਾ ਜਿਹੜਾ ਭੁਗਤਣਾ ਪਿਆ ਤੇ ਜਿਹੜਾ ਕਿ Sikh ਸੰਗਤ ਦੇ ਵਿੱਚ ਰੋਸ ਇਸ ਕਦਰ ਵੇਖਣ ਨੂੰ ਮਿਲਿਆ ਕਿ akali dal ਦੇ ਪ੍ਰਤੀ ਉਹਨਾਂ ਨੇ ਜਿਹੜਾ ਕੀ ਹੈ ਉਸ ਨੂੰ ਹਾਸ਼ੀਏ ਤੇ ਲਿਆ ਦਿੱਤਾ ਹੈ। ਸੋ ਇਸੇ ਮਾਮਲੇ ਨੂੰ ਲੈ ਕੇ ਮੇਰੇ ਨਾਲ ਮੇਰੇ ਸਹਿਯੋਗੀ ਸੁਖਬੀਰ ਸ਼ੇਰਗਿੱਲ ਫੋਨ ਲਾਈਨ ਤੇ ਮੌਜੂਦ ਨੇ। ਸੋ ਸੁਖਬੀਰ, ਇੱਕ ਵੱਡਾ ਝਟਕਾ ਲੱਗਿਆ ਗੁਰਮੀਤ Ram Rahim ਨੂੰ, ਜਿਹੜਾ ਕਿ ਹਾਈ ਕੋਰਟ ਦੇ ਵੱਲੋਂ ਫੈਸਲਾ ਸੁਣਾਇਆ ਗਿਆ ਸੀ ਉਸ ਦੇ ਉੱਪਰ ਸੁਪਰੀਮ ਕੋਰਟ ਦੇ ਵੱਲੋਂ ਰੋਕ ਲਗਾ ਦਿੱਤੀ ਗਈ ਹੈ। ਹੋਰ ਕੀ ਅਪਡੇਟ ਹੈ?
ਬਿਲਕੁਲ, ਲਗਾਤਾਰ ਇਹ ਜਿਹੜਾ ਵਿਵਾਦ ਸੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ, ਜਾਂ ਫਿਰ ਇਹ ਕੇਸ ਜਿਹੜਾ ਸੀ ਲਗਾਤਾਰ ਇਸ ਦੇ ਉੱਪਰ ਨਿਗਾਹਾਂ ਜਿਹੜੀਆਂ ਸੀ ਲੋਕਾਂ ਦੀਆਂ ਟਿਕੀਆਂ ਹੋਈਆਂ ਸੀ। ਖਾਸ ਤੌਰ ਦੇ ਉੱਪਰ Sikh ਲੋਕ ਜਿਹੜੇ ਨੇ ਜਾਂ ਫਿਰ Sikh ਸੰਗਤ ਜਿਹੜੀ ਆ ਉਹਨਾਂ ਦੇ ਵੱਲੋਂ ਇਸ ਕੇਸ ਨੂੰ ਬੜੀ ਗੰਭੀਰਤਾ ਦੇ ਨਾਲ ਵੇਖਿਆ ਵਾਚਿਆ ਜਾ ਰਿਹਾ ਸੀ। ਹੁਣ ਇਸ ਦੇ ਵਿੱਚ ਸੁਪਰੀਮ ਕੋਰਟ ਦੇ ਵੱਲੋਂ ਜਿਸ ਤਰੀਕੇ ਕੋਈ ਰਾਹਤ ਜਿਹੜੀ ਹੈ Ram Rahim ਨੂੰ ਨਹੀਂ ਦਿੱਤੀ ਗਈ, ਇਸ ਦੇ ਉੱਪਰ ਬੀਤੇ ਦਿਨਾਂ ਦੇ ਵਿੱਚ ਜਿਸ ਤਰੀਕੇ ਇਹ ਕਿਹਾ ਜਾ ਰਿਹਾ ਕਿ ਵੱਡੀ ਰਾਹਤ ਮਿਲ ਸਕਦੀ ਹੈ ਕਿਉਂਕਿ ਪੈਰੋਲ ਦੇ ਉੱਪਰ
ਜੀ
ਹਾਂ ਸਰਕਾਰ ਦਾ ਰੁਖ ਉਹਨਾਂ ਨੂੰ ਲੈ ਕੇ ਥੋੜਾ ਢਿੱਲਾ ਦਿਖਾਈ ਦੇ ਰਿਹਾ, ਜਾਂ ਫਿਰ ਕਹਿ ਲਈਏ ਉਹਨਾਂ ਸਖਤ ਤਰੀਕੇ ਦੇ ਨਾਲ ਕਾਰਵਾਈਆਂ ਨਹੀਂ ਹੁੰਦੀਆਂ ਜਿਵੇਂ ਹੋਣੀਆਂ ਚਾਹੀਦੀਆਂ ਸੀ, ਜਾਂ ਫਿਰ ਉਹਨਾਂ ਨੂੰ ਵਾਰ-ਵਾਰ ਜਿਹੜੀ ਪੈਰੋਲ ਦਿੱਤੀ ਜਾ ਰਹੀ ਹੈ ਇਹ ਕਹਿ ਕੇ ਕਿ ਉਹ ਜੇਲ੍ਹ ਦੇ ਵਿੱਚ ਸਜ਼ਾਵਾਂ ਕੱਟ ਰਹੇ ਨੇ। ਇਹ ਸਾਰੀਆਂ ਸਥਿਤੀਆਂ ਦੇ ਵਿੱਚ ਸੁਪਰੀਮ ਕੋਰਟ ਦੇ ਵੱਲੋਂ ਵੀ ਰਾਹਤ ਦੇਣ ਦੀ ਆਸ ਪ੍ਰਗਟਾਈ ਜਾ ਰਹੀ ਸੀ ਜਿਹੜੇ Ram Rahim ਦੇ ਕਹਿ ਲਈਏ ਕਿ ਪੈਰੋਕਾਰ ਨੇ ਉਹਨਾਂ ਦੇ ਵੱਲੋਂ, ਪਰ ਇਸ ਦੇ ਉੱਪਰ ਪੂਰਨ ਤੌਰ ਦੇ ਉੱਪਰ ਰੋਕ ਜਿਹੜੀ ਲੱਗੀ ਹੈ 3 ਫਰਵਰੀ ਯਾਨੀ ਕਿ ਅੱਜ ਜਿਹੜੀ ਸੁਣਵਾਈ ਹੋਈ, ਇਹਨੂੰ ਲੈ ਕੇ ਹੁਣ 18 ਮਾਰਚ ਨੂੰ ਜਿਹੜੀ ਅਗਲੇਰੀ ਸੁਣਵਾਈ ਹੋਣੀ ਹੈ।
ਜੀ ਹੂੰ ਹੂੰ
ਪਰ ਇੱਥੇ ਖਾਸ ਗੱਲ ਇਹ ਹੈ ਕਿ 3 ਹਫ਼ਤਿਆਂ ਦਾ ਸਮਾਂ ਪੰਜਾਬ ਸਰਕਾਰ ਨੂੰ ਦਿੱਤਾ ਗਿਆ ਹੈ ਕਿ ਆਪਣਾ ਜਵਾਬ ਦਾਖਲ ਕੀਤਾ ਜਾਵੇ, ਜਿਹਦੇ ਉੱਪਰ ਪੰਜਾਬ ਸਰਕਾਰ ਵਾਲੇ ਪਾਸਿਓਂ ਅਧਿਕਾਰੀ ਜਿਹੜੇ ਨੇ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਭਾਈ ਇਹ ਜਿਹੜਾ ਤਮਾਮ ਕਾਰਵਾਈ ਜਾਂ ਫਿਰ ਜਿਹੜੀ ਕਾਰਵਾਈ ਹੈ ਜਿਸ ਦੀ ਰਿਪੋਰਟ ਜਿਹੜੀ ਹੈ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸੌਂਪੀ ਗਈ ਹੈ, ਉਹ ਕਹਿੰਦੇ ਸੀਬੀਆਈ ਨੇ ਇਸ ਦੇ ਬਾਰੇ ਜਾਂਚ ਕਰਕੇ ਰਿਪੋਰਟ ਨਹੀਂ ਸੌਂਪੀ, ਇਹ ਸੂਬਾ ਪੁਲਿਸ ਦੇ ਵੱਲੋਂ ਸੌਂਪੀ ਗਈ ਹੈ।
ਜੀ ਹੂੰ
ਇਹ ਆਪਣੇ ਆਪ ਦੇ ਵਿੱਚ ਬੇਹੱਦ ਖਾਸ ਹੋ ਜਾਂਦਾ ਹੈ ਕਿ ਸੂਬਾ ਪੁਲਿਸ ਦੇ ਵੱਲੋਂ ਇਹ ਕਾਰਵਾਈਆਂ ਕੀਤੀਆਂ ਗਈਆਂ, ਪਰ ਜਿਸ ਏਜੰਸੀ ਨੂੰ ਇਹਦੀ ਜਾਂਚ ਪੜਤਾਲ ਦੀ ਰਿਪੋਰਟ ਦੇਣ ਦੇ ਲਈ ਕਿਹਾ ਗਿਆ ਸੀ ਜਾਂ ਫਿਰ ਜਾਂਚ ਕਰਨ ਦੇ ਲਈ ਕਿਹਾ ਗਿਆ ਸੀ ਸੀਬੀਆਈ ਦੇ ਵੱਲੋਂ ਕਿਸੇ ਤਰੀਕੇ ਦੇ ਨਾਲ ਕੋਈ ਕਾਰਵਾਈ ਦੇ ਰੂਪ ਜਿਹੜਾ ਹੈ ਉਹ ਨਹੀਂ ਇਸ ਦੇ ਵਿੱਚ ਦਿਖਾਈ ਦਿੱਤਾ ਖਾਸਾ।
ਹੂੰ ਜੀ
ਆਮ ਤੌਰ ਦੇ ਉੱਪਰ ਤਾਂ ਕੁਝ ਗਤੀਵਿਧੀਆਂ ਜ਼ਰੂਰ ਸੀਬੀਆਈ ਨੇ ਕੀਤੀਆਂ ਨੇ, ਪਰ ਖਾਸ ਤਰੀਕੇ ਦੇ ਨਾਲ ਕੋਈ ਰਣਨੀਤੀ ਜਾਂ ਫਿਰ ਕਿਸੇ ਤਰੀਕੇ ਦੀ ਕੋਈ ਕਾਰਵਾਈ ਇਸ ਅੱਜ ਦੇ ਸੁਣਵਾਈ ਦੇ ਵਿੱਚ ਜਿਹੜੇ ਗੱਲਾਂ ਕਹੀਆਂ ਗਈਆਂ ਨੇ ਮਾਣਯੋਗ ਕੋਰਟ ਦੇ ਵੱਲੋਂ, ਉਸ ਦੇ ਵਿੱਚ ਦਿਖਾਈ ਨਹੀਂ ਦਿੱਤੀ। ਤੇ ਨਾਲ ਦੀ ਨਾਲ ਜਿਹੜੇ ਪੰਜਾਬ ਸਰਕਾਰ ਦਾ ਪੱਖ ਹੈ ਉਹ 3 ਹਫ਼ਤਿਆਂ ਦੇ ਵਿੱਚ ਹੁਣ ਕੀ ਪੇਸ਼ ਕੀਤਾ ਜਾਏਗਾ ਇਹ ਵੇਖਣ ਵਾਲਾ ਹੋਏਗਾ। ਪਰ ਇਸ ਵਕਤ ਇਹ ਜ਼ਰੂਰ ਵੱਡੀ ਖਬਰ ਹੈ ਨਿਕਲ ਕੇ ਸਾਹਮਣੇ ਆ ਰਹੀ ਕਿ ਰਾਮ ਰਹੀਮ ਨੂੰ ਕਿਸੇ ਵੀ ਤਰੀਕੇ ਦੀ ਕੋਈ ਗੁੰਜਾਇਸ਼, ਕਿਸੇ ਤਰੀਕੇ ਦੀ ਕੋਈ ਰਾਹਤ ਜਿਹੜੀ ਹੈ ਉਹ ਇਸ ਕੇਸ ਦੇ ਵਿੱਚ ਮਿਲਦੀ ਦਿਖਾਈ ਨਹੀਂ ਦੇ ਰਹੀ।
ਸੋ ਬਾਕੀ 2015 ਦਾ ਮਾਮਲਾ ਕਾਫੀ ਹਾਈਲਾਈਟ ਹੋਇਆ ਤੇ ਇਸਨੇ ਇੱਕ ਪੋਲੀਟੀਕਲ ਪਾਰਟੀ ਦਾ ਵੀ ਜਿਹੜਾ ਕੀ ਹੈ ਕਹਿ ਸਕਦੇ ਹਾਂ ਕਿ ਪੂਰਾ ਰੁਖ ਬਦਲ ਕੇ ਰੱਖ ਦਿੱਤਾ। ਕਿ ਇਸ ਸਮੇਂ akali dal ਅਤੇ ਭਾਜਪਾ ਦੀ ਉਹ ਸਰਕਾਰ ਸੀਗੀ ਤੇ akali dal ਦਾ ਤਾਂ ਕਹਿ ਦਈਏ ਕਿ ਉਸ ਨੂੰ ਖੂੰਜੇ ਲਾਈਨ ਲਾ ਦਿੱਤਾ ਗਿਆ, ਤੇ ਅਜਿਹੇ ਦੇ ਵਿੱਚ ਜਦੋਂ ਹੁਣ ਇਨਕੁਆਰੀ ਖੁੱਲੇਗੀ ਤਾਂ ਹੋ ਸਕਦਾ ਗੁੱਝੇ ਭੇਤ ਵੀ ਖੁੱਲ ਸਕਣ।
ਆ ਬਿਲਕੁਲ, ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਕਿਉਂਕਿ ਲੰਬੇ ਸਮੇਂ ਤੋਂ ਇਹ ਮਾਮਲਾ ਲਟਕ ਹੀ ਰਿਹਾ ਸੀ। ਜੇਕਰ ਆਪਾਂ ਕਰੀਏ 2015 ਤੋਂ 5 ਸਾਲ 20 ਤੱਕ ਹੋ ਗਏ ਤੇ ਉਸ ਤੋਂ ਬਾਅਦ 5 ਸਾਲ ਆ ਵੀ ਜਿਹੜੇ ਨੇ ਇਹ ਗਿਣੀਏ 9 ਸਾਲ ਤਾਂ ਤਕਰੀਬਨ ਹੋ ਹੀ ਗਏ ਨੇ, 9 ਤੋਂ 9.5 ਸਾਲ। ਇਹਨਾਂ ਸਾਲਾਂ ਦੇ ਵਿੱਚ ਲਗਾਤਾਰਤਾ ਦੇ ਵਿੱਚ ਜਿਹੜੀ ਪਾਰਟੀ ਦੇ ਉੱਪਰ ਦੋਸ਼ ਲੱਗਦੇ ਆ, ਜਿਸ ਨੂੰ ਖਮਿਆਜ਼ੇ ਵੀ ਭੁਗਤਣੇ ਪਏ, ਜਿਹੜੀ ਖਿੰਡੀ ਪੱਤਰੀ ਪਈ ਹੈ, ਉਸ ਪਾਰਟੀ ਦੇ ਉੱਪਰ ਤਾਂ ਦੋਸ਼ ਲੱਗਦੇ ਨੇ। ਖੁਲਾਸੇ ਬਹੁਤ ਵੱਡੇ ਹੋਣਗੇ ਜਦੋਂ ਹੁਣ ਕੇਸ ਤੁਰਿਆ ਹੈ, ਇਸ ਕੇਸ ਦੇ ਵਿੱਚ ਸੁਣਵਾਈਆਂ ਹੋਣਗੀਆਂ, ਵਾਰ-ਵਾਰ ਜਿਹੜੀਆਂ ਪਰਤਾਂ ਨੇ ਉਹ ਖੁੱਲ ਸਕਦੀਆਂ ਨੇ, ਜਿਹੜੇ ਗੁੱਝੇ ਭੇਦ ਨੇ ਜਿਵੇਂ ਤੁਸੀਂ ਕਿਹਾ ਕਿ ਉਹ ਵੀ ਖੁੱਲ ਸਕਦੇ ਨੇ। ਪਰ ਇਸ ਸਭ ਦੇ ਦਰਮਿਆਨ ਅਕਾਲੀ ਭਾਜਪਾ ਸਰਕਾਰ ਦੇ ਵੱਲੋਂ ਜਿਸ ਤਰੀਕੇ ਇਹ ਸਾਰੀ ਸਥਿਤੀ ਨੂੰ ਪੰਜਾਬ ਦੀ ਪੁਲਿਸ ਦੇ ਵੱਲੋਂ ਨਾ ਸੰਭਾਲੇ ਜਾਣ ਦੀ ਸੂਰਤ ਦੇ ਵਿੱਚ ਸੀਬੀਆਈ ਨੂੰ ਸੌਂਪਿਆ ਗਿਆ ਸੀ। ਸੀਬੀਆਈ ਦੇ ਕੋਲੋਂ ਬਹੁਤ ਵੱਡੀਆਂ ਆਸਾਂ ਸੀ ਪੰਜਾਬ ਦੇ ਲੋਕਾਂ ਨੂੰ, ਖਾਸ ਤੌਰ ਦੇ ਉੱਪਰ Sikh ਸੰਗਤਾਂ ਨੂੰ, ਕਿ ਸੀਬੀਆਈ ਦੇ ਵੱਲੋਂ ਕੋਈ ਵੱਡੀ ਜਿਹੜੀ ਕਾਰਵਾਈ ਕੀਤੀ ਜਾਵੇਗੀ, ਪਰ ਉਸ ਤਰੀਕੇ ਦਾ ਰੂਪ ਅਖਤਿਆਰ ਕਰਦੀ ਜਾਂਚ ਦਿਖਾਈ ਨਹੀਂ ਦਿੱਤੀ। ਪਰ ਇਸ ਸਭ ਦੇ ਦਰਮਿਆਨ ਹੁਣ ਜ਼ਰੂਰ ਕਿਤੇ ਨਾ ਕਿਤੇ ਆਸ ਬੱਝੀ ਹੈ ਕਿ ਪੰਜਾਬ ਸਰਕਾਰ ਕੀ ਜਵਾਬ ਦਿੰਦੀ ਹੈ, ਉਹਦੇ ਉੱਪਰ ਵੀ ਗੱਲ ਖੜੀ ਹੈ। ਨਾਲ ਦੀ ਨਾਲ ਸੀਬੀਆਈ ਦੇ ਉੱਪਰ ਵੀ ਕਿਤੇ ਨਾ ਕਿਤੇ ਪ੍ਰਭਾਵ ਸੁਪਰੀਮ ਕੋਰਟ ਦੇ ਅੱਜ ਦੀ ਇਹ ਸੁਣਵਾਈ ਦਾ ਜਾਂ ਫਿਰ ਸੁਣਵਾਈ ਦੇ ਵਿੱਚ ਹੋਈਆਂ ਗੱਲਾਂ ਦਾ ਜ਼ਰੂਰ ਪਏਗਾ, ਤਾਂ ਮੈਨੂੰ ਲੱਗਦਾ ਕਿ ਕਾਰਵਾਈ ਜਿਹੜੀ ਆ ਹੋਰ ਤੇਜ਼ ਹੋ ਸਕਦੀ ਹੈ। ਪ੍ਰਵਿੰਦਰ।
ਸੋ ਸ਼ੁਕਰੀਆ ਜਾਣਕਾਰੀ ਸਾਂਝੀ ਕਰਨ ਲਈ। ਵਾਕਈ ਜਿਸ ਤਰ੍ਹਾਂ ਦੇ ਨਾਲ ਰਾਮ ਰਹੀਮ ਨੂੰ ਵੱਡਾ ਝਟਕਾ ਦਿੰਦਿਆਂ ਹੋਇਆ ਸੁਪਰੀਮ ਕੋਰਟ ਦੇ ਵੱਲੋਂ ਜਿਹੜਾ ਕਿ ਹਾਈ ਕੋਰਟ ਦਾ ਹੁਕਮ ਉਹ ਰੱਦ ਕਰ ਦਿੱਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਮਾਮਲੇ ਦੀ ਅਗਲੀ ਇਨਵੈਸਟੀਗੇਸ਼ਨ ਦੇ ਉੱਪਰ ਰੋਕ ਲਗਾਈ ਸੀ। ਪਰ ਹੁਣ ਜਦੋਂ ਸੁਪਰੀਮ ਕੋਰਟ ਦਾ ਇਹ ਵੱਡਾ ਫੈਸਲਾ ਹੈ ਤੇ ਹੁਣ ਜਦੋਂ ਮਾਮਲੇ ਦੀ ਪੂਰੀ ਘੋਖ ਪੜਤਾਲ ਦੁਬਾਰਾ ਤੋਂ ਸ਼ੁਰੂ ਹੋਵੇਗੀ ਤਾਂ ਜ਼ਾਹਰ ਜਿਹੀ ਗੱਲ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਰਾਮ ਰਹੀਮ ਨੂੰ ਹੋਰ ਵੀ ਜਿਹੜਾ ਕਿ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹਮਦਰਦ ਟੀਵੀ।